ਸਮਾਂ ਵਿਅਰਥ ਨਾ ਗਵਾਓ। ਕਿਸੇ ਨੇ ਤੁਹਾਡੇ ਨਾਲ ਨਜਾਇਜ਼ ਕੀਤਾ, ਬੁਰਾ ਕੀਤਾ ਹੈ, ਉਹਦੇ ਨਾਲ ਬਦਲਾ ਲੈਣ ਦੇ ਵਿੱਚ ਆਪਣਾ ਸਮਾਂ ਵਿਅਰਥ ਨਾ ਗਵਾਓ ਜੀ, ਕਿਉਂਕਿ ਜਿਹੜਾ ਤੁਹਾਨੂੰ ਚੋਟ ਪਹੁੰਚਾ ਰਿਹਾ ਹੈ, ਉਹ ਆਪਣੇ ਕਰਮਾਂ ਦਾ ਇੱਕ ਦਿਨ ਆਏਗਾ, ਖੁਦ ਸਾਹਮਣਾ ਜ਼ਰੂਰ ਕਰੇਗਾ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਜਿਹਨੇ ਤੁਹਾਨੂੰ ਚੋਟ ਪਹੁੰਚਾਈ ਏ ਨਾ, ਇਹ ਕਰਮ ਗਤੀ ਏ, ਘੁੰਮ ਕੇ ਫਿਰ ਉਹ ਕਰਮ ਸਾਹਮਣੇ ਆ ਕੇ ਖਲੋ ਜਾਂਦੇ ਨੇ, ਭਾਵੇਂ ਉਹ ਬੀਜੇ ਹੋਏ ਚੰਗੇ ਕਰਮ ਨੇ ਤੇ ਭਾਵੇਂ ਉਹ ਬੀਜੇ ਹੋਏ ਮੰਦੇ ਕਰਮ ਨੇ। ਇਹ ਕਰਮ ਗਤੀ ਏ। ਜੇ ਮੰਨ ਲਓ ਤੁਹਾਡੇ ਨਾਲ ਕਿਸੇ ਨੇ ਬੁਰਾ ਕੀਤਾ ਹੈ ਨਾ, ਉਹਦੇ ਕੋਲੋਂ ਬਦਲਾ ਲੈਣ ਵਿੱਚ ਆਪਣਾ ਸਮਾਂ ਬਰਬਾਦ ਨਾ ਕਰੋ, ਸਮਾਂ ਵਿਅਰਥ ਨਾ ਗਵਾਓ। ਜੀ, ਸਮਾਂ ਵਿਅਰਥ ਨਾ ਗਵਾਓ, ਕਿਉਂਕਿ ਜਿਨ੍ਹਾਂ ਨੇ ਤੁਹਾਨੂੰ ਚੋਟ ਪਹੁੰਚਾਈ ਹੈ ਨਾ, ਉਹ ਇੱਕ ਦਿਨ ਖੁਦ ਆਪਣੇ ਕੀਤੇ ਹੋਏ ਕਰਮਾਂ